ਪੰਜ ਸੌ ਦੀਆਂ ਪੰਜ ਟੀ-ਸ਼ਰਟਾਂ। ਸੋ ਚੈੱਕ ਕਰੋ ਕੁਆਲਿਟੀ, ਕੋਟਨ ਦੀਆਂ ਟੀ-ਸ਼ਰਟਾਂ ਵਾ, ਜਿਹੜੀਆਂ ਅਸੀਂ ਪੰਜ ਸੌ ਦੀਆਂ ਪਹਿਲਾਂ ਦੋ ਦਿੱਤੀਆਂ ਆ, ਪੰਜ ਸੌ ਦੀਆਂ ਤਿੰਨ ਦਿੱਤੀਆਂ, ਹੁਣ ਅਸੀਂ ਦੇਣ ਜਾ ਰਹੇ ਹਾਂ ਪੰਜ ਸੌ ਦੀਆਂ ਪੰਜ। ਸਟਾਰਟਿੰਗ ਸਾਡੀ ਆ ਜੀ ਪੰਜ ਸੌ ਦੇ ਤਿੰਨ ਪਜਾਮੇ। ਸੋ ਹਰ ਵਾਰ ਦੀ ਤਰ੍ਹਾਂ ਇਸ ਵਾਰੀ ਵੀ ਅਸੀਂ ਜਿਹੜੇ ਪਜਾਮੇ ਆ ਪੰਜ ਸੌ ਦੇ ਤਿੰਨ ਦੇਣ ਜਾ ਰਹੇ ਆ ਜੀ। ਜੈਂਟਸ ਸ਼ਰਟਾਂ ਸਾਡੇ ਕੋਲ ਪ੍ਰੀਮੀਅਮ ਕੁਆਲਿਟੀ ਦੀਆਂ ਸ਼ਰਟਾਂ ਆਈਆਂ ਵਾ, ਸੋ ਪੇਪਰ ਕੋਟਨ ਦੇ ਵਿੱਚ। ਸੋ ਐਮ ਤੋਂ ਲੈ ਕੇ ਡਬਲ ਐਕਸਲ ਤੱਕ, ਟ੍ਰਿਪਲ ਐਕਸਲ ਤੱਕ ਸਾਈਜ਼ ਆ ਜੀ। ਸੋ ਪਹਿਲਾਂ ਅਸੀਂ ਇਹ ਸ਼ਰਟ ਵੇਚੀ ਆ ਜੀ ਸਾਢੇ ਚਾਰ ਸੌ ਦੀ ਇੱਕ, ਹੁਣ ਅਸੀਂ ਆਫਰ 'ਚ ਲਗਾਤੀਆਂ ਜੀ ਪੰਜ ਸੌ ਦੀਆਂ ਦੋ। ਸੋ ਹਜ਼ਾਰ ਰੁਪਏ ਦੇ ਚਾਰ ਪੀਸ ਆ ਜੀ ਔਰ ਪੰਜ ਸੌ ਦੀਆਂ ਦੋ। ਜਿੰਨਾ ਕਬੂਤਰ ਵਾਲੀਆਂ, ਟੈਡੀ ਵਾਲੀਆਂ ਟੀ-ਸ਼ਰਟਾਂ ਆ, ਸੋ ਇਹਨਾਂ ਦੇ ਵੀ ਵੱਡੀ ਆਫਰ ਲਗਾਤੀ ਆ। ਸੋ ਇਹ ਵੀ ਪਹਿਲਾਂ ਅਸੀਂ ਪੰਜ ਸੌ ਦੀਆਂ ਦੋ ਦਿੱਤੀਆਂ ਵਾ, ਹੁਣ ਅਸੀਂ ਦੇਣ ਜਾ ਰਹੇ ਹਾਂ ਜੀ ਪੰਜ ਸੌ ਦੀਆਂ ਤਿੰਨ। ਸੋ ਜਿਹੜਾ ਜਿਹੜਾ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਕੇ ਆਊਗਾ, ਸੋ ਉਹਨੂੰ ਅਸੀਂ ਆਪਣੇ ਵੱਲੋਂ ਇੱਕ ਗਿਫਟ ਵੀ ਦਵਾਂਗੇ ਜੀ। ਸੋ ਜਿਨ੍ਹਾਂ ਜਿਨ੍ਹਾਂ ਨੇ ਸ਼ਰਟਾਂ ਲੈਣੀਆਂ ਜੀ ਫੁੱਲ ਬਾਜੂ ਦੀਆਂ, ਸੋ ਚੈੱਕ ਕਰੋ, ਫੁੱਲ ਬਾਜੂ 'ਚ ਵੀ ਬਹੁਤ ਸਾਰੀ ਵੈਰਾਈਟੀ ਆ ਗਈ ਆ। ਸੋ ਹਰ ਤਰ੍ਹਾਂ ਦੇ ਚੈੱਕ, ਹਰ ਤਰ੍ਹਾਂ ਦੇ ਪ੍ਰਿੰਟ, ਹਰ ਤਰ੍ਹਾਂ ਦੇ ਫਲਾਵਰ ਜਿਹੜੇ ਆ, ਅਸੀਂ ਜਿਹੜੀਆਂ ਇਹ ਫੁੱਲ ਬਾਜੂ ਸ਼ਰਟਾਂ ਆ ਇਹ ਹਜ਼ਾਰ ਦੀਆਂ ਤਿੰਨ ਕਰਤੀਆਂ ਜੀ। ਸੋ ਜਿਹੜਾ ਹਾਫ ਬਾਜੂ ਲੈਂਦਾ ਆ ਪੰਜ ਸੌ ਰੁਪਏ ਦੀਆਂ ਦੋ ਆ ਜੀ। ਜਿਹੜੇ ਫੁੱਲ ਬਾਜੂ ਲੈਂਦੇ ਆ ਇਹਦੇ ਵਿੱਚ ਹਜ਼ਾਰ ਦੀਆਂ ਅਸੀਂ ਕਰਤੀਆਂ ਆ ਜੀ ਤਿੰਨ। ਸੋ ਇਹਦੇ ਵਿੱਚ ਵੀ ਸਾਈਜ਼ ਜਿਹੜਾ ਐਮ ਤੋਂ ਲੈ ਭਾਜੀ ਅਸੀਂ ਜਿਹੜਾ ਗਰਮੀਆਂ ਦਾ ਮਾਲ ਆ ਇਹ ਪੂਰਾ ਕਲੀਅਰ ਕਰ ਰਹੇ ਆ, ਕਿਉਂਕਿ ਸਟਾਕ ਜਿਹੜਾ ਆ ਨਵਾਂ ਲਿਆਉਣਾ ਆ ਹੁਣ, ਇਸ ਕਰਕੇ ਜਿਹੜੀ ਆ ਵੱਡੇ ਜਿਹੜੇ ਆਫਰ ਲਗਾ ਦਿੱਤੇ ਗਏ ਆ। ਔਰ ਸੋ ਟੈਡੀ ਵਾਲੇ, ਕਬੂਤਰ ਵਾਲੇ, ਸੋ ਚੈੱਕ ਕਰ ਸਕਦੇ ਆ ਜੀ, ਡਿਜ਼ਾਈਨਿੰਗ ਜਿਹੜੀ ਆ, ਐਮਬ੍ਰੋਇਡਰੀ ਜਿਹੜੀ ਆ ਪਜਾਮੇ ਤੇ ਕੀਤੀ ਹੋਈ ਆ। ਸੋ ਇਹਦੇ ਵਿੱਚ ਬਾਜ ਵਾਲੇ ਹੋਣਗੇ, ਕਬੂਤਰ ਵਾਲੇ ਹੋਣਗੇ, ਟੈਡੀ ਵਾਲੇ ਹੋਣਗੇ। ਸੋ ਇਹ ਪਜਾਮੇ ਦੇਣ ਜਾ ਰਹੇ ਆ ਜੀ ਅਸੀਂ ਪੰਜ ਸੌ ਰੁਪਏ ਦੇ ਦੋ। ਸੋ ਜਿਹੜਾ ਪਜਾਮਾ ਚਾਰ ਸੌ, ਸਾਢੇ ਚਾਰ ਸੌ ਦਾ ਆ ਕਢਾਈਆਂ ਵਾਲਾ, ਸੋ ਅਸੀਂ ਦੇਣ ਜਾ ਰਹੇ ਹਾਂ ਪੰਜ ਸੌ ਰੁਪਏ ਦੇ ਦੋ। ਸੋ ਬ੍ਰਾਂਡ ਵਾਲੀਆਂ ਪੈਂਟਾਂ ਸਾਰੀਆਂ ਸਿਰਫ ਛੇ ਸੌ ਰੁਪਏ ਦੀ ਰੇਂਜ। ਸੋ ਜਿਹੜਾ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਊਗਾ, ਲਾਈਕ ਕਰੂਗਾ, ਚੈਨਲ ਨੂੰ ਸਬਸਕ੍ਰਾਈਬ ਕਰੂਗਾ, ਸੋ ਉਹਨੂੰ ਆਪਾਂ ਆਪਣੇ ਵੱਲੋਂ ਇੱਕ ਗਿਫਟ ਜਿਹੜਾ ਆ ਜ਼ਰੂਰ ਦੇਣਾ ਵਾ ਜੀ। ਪ੍ਰੀਮੀਅਮ ਕੁਆਲਿਟੀ ਦੀਆਂ, ਸੋ ਚੈੱਕ ਕਰੋ, ਡਿਜੀਟਲ ਪ੍ਰਿੰਟ ਆ ਜੀ, ਸਾਰੇ ਐਚ ਡੀ ਪ੍ਰਿੰਟ ਹੈਗੇ ਆ। ਔਰ ਇਹ ਵੀ ਅਸੀਂ ਆਫਰ ਚ ਲਾਤੀਆਂ ਹਜ਼ਾਰ ਦੇ ਤਿੰਨ ਪੀਸ। ਲਓ ਜੀ ਜੀ ਗਰਮੀਆਂ ਦੀ ਕਲੀਅਰੈਂਸ ਸੇਲ ਸ਼ੁਰੂ ਕਰਨ ਲੱਗੇ ਆ, ਜਿਹਦੇ ਵਿੱਚ ਅਸੀਂ ਆਫਰ ਦੇਣ ਜਾ ਰਹੇ ਆ ਜੈਂਟਸ ਵੀਰਾਂ ਵਾਸਤੇ। ਸਭ ਤੋਂ ਵੱਡਾ ਆਫਰ ਆ ਜੀ ਪੰਜ ਸੌ ਦੀਆਂ ਪੰਜ ਟੀ-ਸ਼ਰਟਾਂ। ਸੋ ਚੈੱਕ ਕਰੋ ਕੁਆਲਿਟੀ, ਕੋਟਨ ਦੀਆਂ ਟੀ-ਸ਼ਰਟਾਂ ਵਾ, ਜਿਹੜੀਆਂ ਅਸੀਂ ਪੰਜ ਸੌ ਦੀਆਂ ਪਹਿਲਾਂ ਦੋ ਦਿੱਤੀਆਂ ਆ, ਪੰਜ ਸੌ ਦੀਆਂ ਤਿੰਨ ਦਿੱਤੀਆਂ, ਹੁਣ ਅਸੀਂ ਦੇਣ ਜਾ ਰਹੇ ਆ ਪੰਜ ਸੌ ਦੀਆਂ ਪੰਜ। ਸੋ ਬਹੁਤ ਵੱਡਾ ਆਫਰ ਲਗਾਤਾ ਆ। ਸੋ ਕਲਰ ਚਾਰਟ ਚੈੱਕ ਕਰੋ, ਬਹੁਤ ਹੀ ਵਧੀਆ ਕਲਰ ਚਾਰਟ ਆ। ਸੋ ਪੰਜ ਸੌ ਦੀਆਂ ਪੰਜ ਕਰਤੀਆਂ ਜੀ ਹੁਣ ਅਸੀਂ। ਸੋ ਸੋ ਪੰਜ ਸੌ ਦੀਆਂ ਪੰਜ ਟੀ-ਸ਼ਰਟਾਂ ਦੇਣ ਜਾ ਰਹੇ ਆ ਜੀ।
ਪੰਜ ਸੌ ਦੀਆਂ ਪੰਜ ਆ।
ਸੋ ਸਾਡੀ ਸਟਾਰਟਿੰਗ ਜਿਹੜੀ ਆ ਇੱਥੋਂ ਹੋਊਗੀ। ਇਸ ਤੋਂ ਬਾਅਦ ਜਿਹੜੀਆਂ ਕਬੂਤਰ ਵਾਲੀਆਂ, ਟੈਡੀ ਵਾਲੀਆਂ ਟੀ-ਸ਼ਰਟਾਂ ਆ, ਸੋ ਇਹਨਾਂ ਦੇ ਵੀ ਵੱਡੀ ਆਫਰ ਲਗਾਤੀ ਆ। ਸੋ ਇਹ ਵੀ ਪਹਿਲਾਂ ਅਸੀਂ ਪੰਜ ਸੌ ਦੀਆਂ ਦੋ ਦਿੱਤੀਆਂ ਵਾ, ਹੁਣ ਅਸੀਂ ਦੇਣ ਜਾ ਰਹੇ ਆ ਜੀ ਪੰਜ ਸੌ ਦੀਆਂ ਤਿੰਨ। ਸੋ ਜਿਹੜਾ ਜਿਹੜਾ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਕੇ ਆਊਗਾ, ਸੋ ਉਹਨੂੰ ਅਸੀਂ ਆਪਣੇ ਵੱਲੋਂ ਇੱਕ ਗਿਫਟ ਵੀ ਦਵਾਂਗੇ ਜੀ। ਸੋ ਪੰਜ ਸੌ ਦੀਆਂ ਤਿੰਨ ਤੇ ਅਸੀਂ ਦੇਣੀਆਂ ਹੀ ਦੇਣੀਆਂ ਵਾ। ਸੋ ਉਹਨਾਂ ਨੂੰ ਸਾਡੇ ਵੱਲੋਂ ਇੱਕ ਟੀ-ਸ਼ਰਟ ਜਿਹੜੀ ਆ ਗਿਫਟ ਦਿੱਤੀ ਜਾਊਗੀ। ਸੋ ਸਾਡੇ ਚੈਨਲ ਤੇ ਜਿਹੜਾ ਜਾ ਕੇ ਤੁਸੀਂ ਦੇਖ ਸਕਦੇ ਆ, ਸੋ ਅਸੀਂ ਰੋਜ਼ ਜਿਹੜਾ ਆ ਟੀ-ਸ਼ਰਟਾਂ ਦੇ ਗਿਫਟ ਜਿਹੜੇ ਆ ਵੰਡ ਰਹੇ ਆ। ਸੋ ਇਹ ਪੰਜ ਸੌ ਦੀਆਂ ਤਿੰਨ ਕਰਤੀਆਂ ਜੀ।
ਇਹ ਭਾਜੀ ਪੰਜ ਸੌ ਦੀਆਂ ਤਿੰਨ ਹੈ।
ਸੋ ਪੂਰੇ ਪੰਜਾਬ ਦਾ ਚੈਲੰਜ ਆ, ਕਿਤੇ ਤੁਹਾਨੂੰ ਪੰਜ ਸੌ ਦੀਆਂ ਤਿੰਨ ਨਹੀਂ ਮਿਲਣੀਆਂ। ਸੋ ਅਸੀਂ ਇਹ ਵਾਲੀਆਂ ਟੀ-ਸ਼ਰਟਾਂ ਵੀ ਜਿਹੜੀਆਂ ਪੰਜ ਸੌ ਦੀਆਂ ਤਿੰਨ ਕਰਤੀਆਂ ਆ। ਸੋ ਬੈਕ ਪ੍ਰਿੰਟ ਆ, ਸੋ ਸਾਈਜ਼ ਮਿਲਣਗੇ ਐਲ ਤੋਂ ਲੈ ਕੇ ਡਬਲ ਐਕਸਲ, ਟ੍ਰਿਪਲ ਐਕਸਲ ਤੱਕ ਸਾਈਜ਼।
ਇਹ ਆਫਰ ਕਾਹਦੇ ਲਈ ਲਾਇਆ ਏਡਾ ਵੱਡਾ?
ਇਹ ਭਾਜੀ ਅਸੀਂ ਜਿਹੜਾ ਗਰਮੀਆਂ ਦਾ ਮਾਲ ਆ, ਇਹ ਪੂਰਾ ਕਲੀਅਰ ਕਰ ਰਹੇ ਆ, ਕਿਉਂਕਿ ਸਟਾਕ ਜਿਹੜਾ ਆ ਨਵਾਂ ਲਿਆਉਣਾ ਆ ਹੁਣ, ਇਸ ਕਰਕੇ ਜਿਹੜੀ ਆ ਵੱਡੇ ਜਿਹੜੇ ਆਫਰ ਲਗਾ ਦਿੱਤੇ ਗਏ ਆ ਔਰ ਰੱਖੜੀ ਦੇ ਤਿਉਹਾਰ ਕਰਕੇ ਜਿਹੜੇ ਆ ਇਹ ਆਫਰ ਜਿਹੜੇ ਆ ਚੱਲ ਰਹੇ ਆ। ਸੋ ਲੇਡੀਜ਼ ਤੇ ਜੈਂਟਸ ਤੇ ਹਰ ਤਰ੍ਹਾਂ ਦੀ ਵੈਰਾਈਟੀ ਦੇ ਅਸੀਂ ਆਫਰ ਲਗਾਤੇ ਆ। ਸੋ ਆਹ ਟੀ-ਸ਼ਰਟਾਂ ਦੇਣ ਜਾ ਰਹੇ ਆ ਪੰਜ ਸੌ ਦੀਆਂ ਤਿੰਨ। ਸੋ ਇਸ ਤੋਂ ਬਾਅਦ ਵੈਰਾਈਟੀ ਸਾਡੇ ਕੋਲ ਕਾਲਰ ਵਾਲੀ ਵੀ ਹੈਗੀ ਆ ਜੀ। ਸੋ ਕਾਲਰ ਵਾਲੀਆਂ ਟੀ-ਸ਼ਰਟਾਂ ਸਾਡੇ ਕੋਲ L X L, double X L ਤੋਂ ਲੈ ਕੇ ਚਾਰ ਐਕਸ ਐਲ, ਪੰਜ ਐਕਸ ਐਲ ਤੱਕ ਮਿਲਣਗੀਆਂ। ਸੋ ਇਹਨਾਂ ਦਾ ਰੇਟ ਵੀ ਜਿਹੜਾ ਅਸੀਂ ਘੱਟ ਕਰਤਾ ਆ। ਸੋ ਇਹ ਮਿਲਣਗੀਆਂ ਤੁਹਾਨੂੰ ਪੰਜ ਸੌ ਦੀਆਂ ਦੋ। ਸੋ ਪ੍ਰੀਮੀਅਮ ਕੁਆਲਿਟੀ ਦੀਆਂ ਟੀ-ਸ਼ਰਟਾਂ ਆ, ਤੁਸੀਂ ਚੈੱਕ ਕਰ ਸਕਦੇ ਆ ਕਿ ਬਹੁਤ ਹੀ ਵਧੀਆ ਫੈਬਰਿਕ ਆ ਔਰ ਸਟ੍ਰੈਚੇਬਲ ਆ ਜੀ। ਸੋ ਚੈੱਕ ਕਰੋ ਕੁਆਲਿਟੀ, ਬਹੁਤ ਵਧੀਆ ਕੁਆਲਿਟੀ ਆ ਜੀ ਔਰ ਇਹ ਦੇਣ ਜਾ ਰਹੇ ਆ ਅਸੀਂ ਪੰਜ ਸੌ ਦੀਆਂ ਦੋ। ਸੋ ਸਾਈਜ਼ ਮਿਲਣਗੇ ਜੀ ਪੰਜ ਐਕਸ ਐਲ, ਸੱਤ ਐਕਸ ਐਲ ਤੱਕ, ਪੰਜ ਸੌ ਰੁਪਏ ਦੀਆਂ ਦੋ। ਸੋ ਇਸ ਤੋਂ ਬਾਅਦ ਵਾਰੀ ਆ ਜੀ ਪਜਾਮਿਆਂ ਦੀ। ਸੋ ਹਰ ਤਰ੍ਹਾਂ ਦੇ ਪਜਾਮੇ ਸਾਡੇ ਕੋਲ ਆ। ਸੋ ਇਹ ਪਜਾਮੇ ਕੋਟਨ ਦੇ ਆ ਜੀ, ਇਹਦੇ ਚ ਸਾਈਜ਼ ਮਿਲੂਗਾ X L, double X L, triple X L, ਚਾਰ ਐਕਸ ਐਲ ਤੇ ਪੰਜ ਐਕਸ ਐਲ। ਸੋ ਇਹ ਵਾਲੀ ਸਟਾਰਟਿੰਗ ਸਾਡੀ ਆ ਜੀ ਪੰਜ ਸੌ ਦੇ ਤਿੰਨ ਪਜਾਮੇ। ਸੋ ਹਰ ਵਾਰ ਦੀ ਤਰ੍ਹਾਂ ਇਸ ਵਾਰੀ ਵੀ ਅਸੀਂ ਜਿਹੜੇ ਪਜਾਮੇ ਆ ਪੰਜ ਸੌ ਦੇ ਤਿੰਨ ਦੇਣ ਜਾ ਰਹੇ ਆ ਜੀ। ਸੋ ਇਹਦੇ ਵਿੱਚ ਵੀ ਕੁਆਲਿਟੀ ਜਿਹੜੀ ਬਹੁਤ ਹੀ ਵਧੀਆ ਵਾ ਜੀ। ਸੋ ਚੈੱਕ ਕਰੋ ਸਾਈਜ਼ ਔਰ ਕੁਆਲਿਟੀ। ਲਓ ਜੀ। ਸੋ ਇਸ ਤੋਂ ਬਾਅਦ ਪ੍ਰੀਮੀਅਮ ਕੁਆਲਿਟੀ ਜਿਹੜੀ ਪਜਾਮਿਆਂ ਦੀ ਆ ਜਾਂਦੀ ਆ ਜੀ, ਜਿਹੜੀ ਕਿ ਮਾਰਕੀਟ ਦੇ ਵਿੱਚ ਚਾਰ ਚਾਰ ਸੌ ਰੁਪਏ ਦੀ ਵਿਕਦੀ ਆ। ਸੋ ਟੈਡੀ ਵਾਲੇ, ਕਬੂਤਰ ਵਾਲੇ, ਸੋ ਚੈੱਕ ਕਰ ਸਕਦੇ ਆ ਜੀ, ਡਿਜ਼ਾਈਨਿੰਗ ਜਿਹੜੀ ਆ, ਐਮਬ੍ਰੋਇਡਰੀ ਜਿਹੜੀ ਆ ਪਜਾਮੇ ਤੇ ਕੀਤੀ ਹੋਈ ਆ। ਸੋ ਇਹਦੇ ਵਿੱਚ ਬਾਜ ਵਾਲੇ ਹੋਣਗੇ, ਕਬੂਤਰ ਵਾਲੇ ਹੋਣਗੇ, ਟੈਡੀ ਵਾਲੇ ਹੋਣਗੇ। ਸੋ ਇਹ ਪਜਾਮੇ ਦੇਣ ਜਾ ਰਹੇ ਆ ਜੀ ਅਸੀਂ ਪੰਜ ਸੌ ਰੁਪਏ ਦੇ ਦੋ। ਸੋ ਜਿਹੜਾ ਪਜਾਮਾ ਚਾਰ ਸੌ, ਸਾਢੇ ਚਾਰ ਸੌ ਦਾ ਆ ਕਢਾਈਆਂ ਵਾਲਾ, ਸੋ ਅਸੀਂ ਦੇਣ ਜਾ ਰਹੇ ਹਾਂ ਪੰਜ ਸੌ ਰੁਪਏ ਦੇ ਦੋ। ਸੋ ਇਸ ਤੋਂ ਬਾਅਦ ਜੀ ਪਜਾਮੇ ਦੀ ਹੋਰ ਬਹੁਤ ਸਾਰੀ ਵੈਰਾਈਟੀ ਆ ਸਾਡੇ ਕੋਲ, ਉਹ ਵੀ ਤੁਹਾਨੂੰ ਦਿਖਾਉਣ ਲੱਗੇ ਆ। ਜਿਹੜਾ ਪਜਾਮਾ ਬਾਜ਼ਾਰ ਦੇ ਵਿੱਚ ਚਾਰ ਸੌ, ਪੰਜ ਸੌ ਦੀ ਸੇਲ 'ਚ ਵਿਕਦਾ ਆ, ਸੋ ਅਸੀਂ ਉਹਨਾਂ ਤੇ ਵੀ ਵੱਡੇ ਆਫਰ ਲਗਾਤੇ ਆ। ਸੋ ਚੈੱਕ ਕਰੋ ਪਜਾਮੇ ਦੀ ਕੁਆਲਿਟੀ। ਸੋ ਛੇ ਪਾਕਟ ਦਾ ਪਜਾਮਾ ਆ ਜੀ, ਜਿਹੜਾ ਸਾਢੇ ਚਾਰ ਸੌ, ਪੰਜ ਸੌ ਬਾਜ਼ਾਰ ਦੇ ਵਿੱਚ ਵਿਕਦਾ ਆ। ਸੋ ਅਸੀਂ ਦੇਣ ਜਾ ਰਹੇ ਹਾਂ ਹਜ਼ਾਰ ਰੁਪਏ ਦੇ ਤਿੰਨ ਪਜਾਮੇ। ਲਓ ਜੀ, ਚੈੱਕ ਕਰੋ ਕੁਆਲਿਟੀ ਜੀ। ਲਓ ਜੀ, ਹਰ ਤਰ੍ਹਾਂ ਦਾ ਪਜਾਮਾ ਹੋਊਗਾ ਔਰ ਹਰ ਤਰ੍ਹਾਂ ਦਾ ਸਾਈਜ਼ ਹੋਊਗਾ। ਸੋ ਇਹਨਾਂ ਤੇ ਵੀ ਵੱਡੀ ਆਫਰ ਲਗਾਤੀ ਆ, ਹਜ਼ਾਰ ਰੁਪਏ ਦੇ ਤਿੰਨ। ਸੋ ਇਸ ਤੋਂ ਬਾਅਦ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੋਗਰ, ਜਿਹੜੇ ਕਿ ਜੈਂਟਸ ਦੇ ਜੋਗਰ ਆ ਛੇ ਪਾਕਟ ਵਾਲੇ। ਸੋ ਚੈੱਕ ਕਰੋ ਕੁਆਲਿਟੀ ਔਰ ਸਾਈਜ਼ ਇਹਨਾਂ ਦੇ ਬਹੁਤ ਹੀ ਵਧੀਆ ਪਹੁੰਚ ਚੁੱਕੇ ਆ। ਸੋ ਇਹਨਾਂ ਦੀ ਕੁਆਲਿਟੀ ਦੇਖੋ ਜੀ। ਲਓ ਜੀ, ਸੋ ਇਹਦੇ ਵਿੱਚ ਵੀ ਸਾਈਜ਼ ਮਿਲੂਗਾ ਜੀ ਤੁਹਾਨੂੰ ਅਠਾਈ ਤੋਂ ਲੈ ਕੇ ਛੱਤੀ ਤੱਕ। ਸੋ ਬਾਜ਼ਾਰ ਦੇ ਵਿੱਚ ਰੇਟ ਚੱਲਦਾ ਆ ਜੀ ਇਹਦਾ ਹਜ਼ਾਰ ਬਾਰਾਂ ਸੌ, ਅਸੀਂ ਕਰਤਾ ਆ ਜੀ ਸਿਰਫ ਛੇ ਸੌ ਰੁਪਏ ਦੀ ਰੇਂਜ। ਸੋ ਕਲਰ ਚਾਰਟ ਤੁਸੀਂ ਚੈੱਕ ਕਰੋ, ਬਹੁਤ ਸਾਰੇ ਕਲਰ ਚਾਰਟ ਆ। ਸਟਾਕ ਜਿਹੜਾ ਆ ਸਾਡੇ ਕੋਲ ਹਜੇ ਫੁੱਲ ਹੈਗਾ ਆ। ਸੋ ਰੱਖੜੀ ਤੱਕ ਜਿਹੜਾ ਇਹ ਆਫਰ ਲਗਾ ਦਿੱਤਾ ਗਿਆ ਆ। ਸੋ ਜਿਹੜਾ ਲੈ ਜਾਏਗਾ ਬਹੁਤ ਹੀ ਫਾਇਦੇ 'ਚ ਰਹੂਗਾ ਜੀ। ਤਾਂ ਸੋ ਜੈਂਟਸ ਪੈਂਟਾਂ ਦੇ ਬਹੁਤ ਸਾਰੇ ਡਿਜ਼ਾਈਨ ਆ ਗਏ ਆ ਜੀ। ਸੋ ਵੱਖਰੇ ਵੱਖਰੇ ਡਿਜ਼ਾਈਨ ਆ। ਸਲੱਬ ਦੀਆਂ ਪੈਂਟਾਂ ਵਾ ਜੀ, ਜਿਹੜੀਆਂ ਕਿ ਬਾਜ਼ਾਰ ਦੇ ਵਿੱਚ ਹਜ਼ਾਰ ਰੁਪਏ ਬਾਰਾਂ ਸੌ ਆਫਰ ਲਾ ਕੇ ਵੇਚ ਰਹੇ ਆ। ਸੋ ਸਾਡੇ ਕੋਲ ਆਫਰ ਲੱਗ ਗਿਆ ਜੀ ਸਿਰਫ ਛੇ ਸੌ ਰੁਪਏ ਦੀ। ਸੋ ਸਲੱਬ ਦੀਆਂ ਪੈਂਟਾਂ ਆ ਸਾਰੀਆਂ, ਸਟ੍ਰੇਟ ਪੈਟਰਨ ਆ ਜੀ। ਸੋ ਬਹੁਤ ਸਾਰੇ ਕਲਰ ਚਾਰਟ ਆ, ਆਫਰ ਲੱਗ ਗਿਆ ਜੀ ਸਿਰਫ ਛੇ ਸੌ ਰੁਪਏ ਚ।
ਸੋ ਚੈੱਕ ਕਰੋ ਡਿਜ਼ਾਈਨਿੰਗ, ਹਰ ਤਰ੍ਹਾਂ ਦੀ ਡਿਜ਼ਾਈਨਿੰਗ ਆ ਗਈ ਆ ਔਰ ਸਾਈਜ਼ ਮਿਲੂਗਾ ਜੀ ਤੁਹਾਨੂੰ ਅਠਾਈ ਤੋਂ ਲੈ ਕੇ ਛੱਤੀ ਤੱਕ ਔਰ ਰੇਟ ਹੈਗਾ ਜੀ ਸਿਰਫ ਛੇ ਸੌ ਰੁਪਏ ਚ। ਸੋ ਬ੍ਰਾਂਡ ਵਾਲੀਆਂ ਪੈਂਟਾਂ ਸਾਰੀਆਂ ਸਿਰਫ ਛੇ ਸੌ ਰੁਪਏ ਦੀ ਰੇਂਜ। ਸੋ ਜਿਹੜਾ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਊਗਾ, ਲਾਈਕ ਕਰੂਗਾ, ਚੈਨਲ ਨੂੰ ਸਬਸਕ੍ਰਾਈਬ ਕਰੂਗਾ, ਸੋ ਉਹਨੂੰ ਆਪਾਂ ਆਪਣੇ ਵੱਲੋਂ ਇੱਕ ਗਿਫਟ ਜਿਹੜਾ ਆ ਜ਼ਰੂਰ ਦੇਣਾ ਵਾ ਜੀ। ਸੋ ਇਸ ਤੋਂ ਬਾਅਦ ਜੈਂਟਸ ਕੋਟਨ ਦੀ ਵੈਰਾਈਟੀ ਆ ਜੀ ਆ ਪੈਂਟਾਂ ਦੀ। ਸੋ ਪੈਂਟਾਂ ਦੀ ਵੈਰਾਈਟੀ ਬਹੁਤ ਹੀ ਵਧੀਆ ਆ ਗਈ ਹੋਈ ਆ। ਸੋ ਇਹਦੇ ਵਿੱਚ ਵੀ ਕਮਰ ਮਿਲੂਗੀ ਤੁਹਾਨੂੰ ਅਠਾਈ ਤੋਂ ਲੈ ਕੇ ਛੱਤੀ ਤੱਕ। ਸੋ ਇਹਦਾ ਰੇਟ ਅਸੀਂ ਕਰਤਾ ਆ ਜੀ ਸਿਰਫ ਪੰਜ ਸੌ ਰੁਪਏ ਚ। ਸੋ ਚੈੱਕ ਕਰੋ ਕੁਆਲਿਟੀ, ਬਹੁਤ ਹੀ ਪ੍ਰੀਮੀਅਮ ਕੁਆਲਿਟੀ ਦੀਆਂ ਪੈਂਟਾਂ ਵਾ ਔਰ ਰੇਟ ਇਹਨਾਂ ਦਾ ਕਰਤਾ ਆ ਜੀ ਸਿਰਫ ਪੰਜ ਸੌ ਰੁਪਇਆ। ਸਾਈਜ਼ ਜਿਹੜਾ ਮਰਜ਼ੀ ਲੈ ਸਕਦੇ ਆ, ਕਮਰ ਜਿਹੜੀ ਮਰਜ਼ੀ ਲੈ ਸਕਦੇ ਆ, ਸਿਰਫ ਪੰਜ ਸੌ ਰੁਪਏ ਦੀ ਰੇਂਜ। ਸੋ ਵੱਡੇ ਆਫਰ ਜਿਹੜੇ ਸਾਡੇ ਚੱਲ ਰਹੇ ਆ ਸਿਰਫ ਰੱਖੜੀ ਤੱਕ ਜੀ, ਪੰਜ ਸੌ ਰੁਪਏ ਦੀ ਰੇਂਜ 'ਚ ਪੈਂਟ ਕਰਤੀ ਆ ਜੀ। ਸੋ ਇਸ ਤੋਂ ਬਾਅਦ ਟੀ-ਸ਼ਰਟਾਂ ਜਿਹੜੀਆਂ ਪ੍ਰੀਮੀਅਮ ਕੁਆਲਿਟੀ ਦੀਆਂ ਟੀ-ਸ਼ਰਟਾਂ ਆ, ਜਿਹੜੀਆਂ ਕਿ ਐਮ ਆਰ ਪੀ ਰੇਟ ਆ ਜੀ ਸੱਤ ਸੌ ਰੁਪਿਆ, ਛੇ ਸੌ ਰੁਪਿਆ, ਅੱਠ ਸੌ ਰੁਪਿਆ। ਸੋ ਅਸੀਂ ਇਹਨਾਂ ਦੇ ਆਫਰ 'ਚ ਲਾਤੀ ਹੋਈ ਆ ਜੀ ਹਜ਼ਾਰ ਰੁਪਏ ਦੀਆਂ ਤਿੰਨ। ਸੋ ਚੈੱਕ ਕਰੋ ਕੁਆਲਿਟੀ, ਹਜ਼ਾਰ ਰੁਪਏ ਦੀਆਂ ਤਿੰਨ ਟੀ-ਸ਼ਰਟਾਂ ਦੇਣ ਜਾ ਰਹੇ ਆ ਜੀ ਪ੍ਰੀਮੀਅਮ ਕੁਆਲਿਟੀ ਦੀਆਂ। ਸੋ ਚੈੱਕ ਕਰੋ, ਡਿਜੀਟਲ ਪ੍ਰਿੰਟ ਆ ਜੀ, ਸਾਰੇ ਐਚ ਡੀ ਪ੍ਰਿੰਟ ਹੈਗੇ ਆ ਔਰ ਇਹ ਵੀ ਅਸੀਂ ਆਫਰ 'ਚ ਲਾਤੀਆਂ ਹਜ਼ਾਰ ਦੇ ਤਿੰਨ ਪੀਸ। ਲਓ ਜੀ, ਸੋ ਸਾਈਜ਼ ਮਿਲੂਗਾ ਇਹਦੇ ਵਿੱਚ ਪੰਜ ਐਕਸਲ ਤੱਕ ਸਾਈਜ਼ ਆ ਜੀ। ਇਹਦੇ ਵਿੱਚ ਤੁਹਾਨੂੰ ਕਾਲਰ ਵਾਲੀ ਮਿਲ ਜੂਗੀ, ਰਾਉਂਡ ਨੈਕ ਮਿਲ ਜੂਗੀ, ਹਰ ਤਰ੍ਹਾਂ ਦੀ ਟੀ-ਸ਼ਰਟ ਆ। ਸੋ ਚੈੱਕ ਕਰੋ, ਲਓ ਜੀ, ਲਕੈਸਟੇ ਦੇ ਪੀਸ ਆ ਜੀ। ਸੋ ਇਹ ਵੀ ਆਪਾਂ ਵਿੱਚੇ ਦੇ ਰਹੇ ਆ ਜੀ ਹਜ਼ਾਰ ਰੁਪਏ ਦੇ ਤਿੰਨ। ਲਓ ਜੀ, ਇਹਦੇ ਵਿੱਚ ਵੀ ਸਾਈਜ਼ ਸਾਡੇ ਕੋਲ ਅਵੇਲੇਬਲ ਆ ਜੀ ਐਕਸਲ ਤੋਂ ਲੈ ਕੇ ਪੰਜ ਐਕਸਲ ਤੱਕ। ਸੋ ਇੱਕ ਵਾਰ ਸਾਡੇ ਕੋਲ ਵਿਜ਼ਿਟ ਜ਼ਰੂਰ ਕਰੋ, ਸਾਡੇ ਕੋਲ ਬਹੁਤ ਸਾਰੀ ਵੈਰਾਈਟੀ ਆ ਜਿਹੜੀ ਕਿ ਅਸੀਂ ਵੀਡੀਓ ਦੇ ਵਿੱਚ ਨਹੀਂ ਦਿਖਾ ਪਾ ਰਹੇ। ਸੋ ਇੱਕ ਵਾਰ ਵਿਜ਼ਿਟ ਕਰੋ Sonu Readymade Garments, ਤਲਾਬ ਰੋਡ, Dasuya. ਸੋ ਬਹੁਤ ਸਾਰੀ ਵੈਰਾਈਟੀ ਆ ਜੀ ਸਾਡੇ ਕੋਲ, ਛੋਟੇ ਬੱਚੇ ਤੋਂ ਲੈ ਕੇ ਹਰ ਤਰ੍ਹਾਂ ਦੀ ਵੈਰਾਈਟੀ ਆ। ਸੋ ਬੱਚਿਆਂ ਦਾ ਡਿਪਾਰਟਮੈਂਟ ਜਿਹੜਾ ਆ ਸਾਡਾ ਵੱਖਰਾ ਆ, ਇਹ ਲੇਡੀਜ਼ ਤੇ ਜੈਂਟਸ ਦੀ ਵੈਰਾਈਟੀ ਆ। ਸੋ ਇਹਨਾਂ ਦੇ ਜਿਹੜੇ ਆਫਰ ਆ ਇਹ ਸਾਡੇ ਰੱਖੜੀ ਤੱਕ ਚੱਲਦੇ ਆ ਜੀ। ਜੈਂਟਸ ਸ਼ਰਟਾਂ ਦੇ ਵੀ ਆਫਰ ਲੈ ਕੇ ਆਏ ਆ ਜੀ। ਸੋ ਜੈਂਟਸ ਸ਼ਰਟਾਂ ਸਾਡੇ ਕੋਲ ਪ੍ਰੀਮੀਅਮ ਕੁਆਲਿਟੀ ਦੀਆਂ ਸ਼ਰਟਾਂ ਆਈਆਂ ਵਾ, ਸੋ ਪੇਪਰ ਕੋਟਨ ਦੇ ਵਿੱਚ। ਸੋ ਐਮ ਤੋਂ ਲੈ ਕੇ ਡਬਲ ਐਕਸਲ ਤੱਕ, ਟ੍ਰਿਪਲ ਐਕਸਲ ਤੱਕ ਸਾਈਜ਼ ਆ ਜੀ। ਸੋ ਪਹਿਲਾਂ ਅਸੀਂ ਇਹ ਸ਼ਰਟ ਵੇਚੀ ਆ ਜੀ ਸਾਢੇ ਚਾਰ ਸੌ ਦੀ ਇੱਕ, ਹੁਣ ਅਸੀਂ ਆਫਰ 'ਚ ਲਗਾਤੀਆਂ ਜੀ ਪੰਜ ਸੌ ਦੀਆਂ ਦੋ। ਸੋ ਹਜ਼ਾਰ ਰੁਪਏ ਦੇ ਚਾਰ ਪੀਸ ਆ ਜੀ ਔਰ ਪੰਜ ਸੌ ਦੀਆਂ ਦੋ। ਜਿਨ੍ਹਾਂ ਨੇ ਦੋ ਲੈਣੀਆਂ ਦੋ ਲੈ ਸਕਦੇ ਆ, ਜਿਨ੍ਹਾਂ ਨੇ ਚਾਰ ਲੈਣੀਆਂ ਚਾਰ ਲੈ ਸਕਦੇ ਆ ਜੀ। ਸੋ ਚੈੱਕ ਕਰੋ, ਹਾਫ ਬਾਜੂ ਦੇ ਪੀਸ ਆ, ਸਿਰਫ ਸੌ ਤੋਂ ਡੇਢ ਸੌ ਪੀਸ ਆ, ਇਸ ਕਰਕੇ ਅਸੀਂ ਜਿਹੜੇ ਆ ਪੰਜ ਸੌ ਦੀਆਂ ਦੋ ਲਗਾਤੀਆਂ ਹੋਈਆਂ ਵਾ। ਸੋ ਜਿਨ੍ਹਾਂ ਜਿਨ੍ਹਾਂ ਨੇ ਸ਼ਰਟਾਂ ਲੈਣੀਆਂ ਜੀ ਫੁੱਲ ਬਾਜੂ ਦੀਆਂ, ਸੋ ਚੈੱਕ ਕਰੋ, ਫੁੱਲ ਬਾਜੂ 'ਚ ਵੀ ਬਹੁਤ ਸਾਰੀ ਵੈਰਾਈਟੀ ਆ ਗਈ ਆ। ਸੋ ਹਰ ਤਰ੍ਹਾਂ ਦੇ ਚੈੱਕ, ਹਰ ਤਰ੍ਹਾਂ ਦੇ ਪ੍ਰਿੰਟ, ਹਰ ਤਰ੍ਹਾਂ ਦੇ ਫਲਾਵਰ ਜਿਹੜੇ ਆ, ਅਸੀਂ ਜਿਹੜੀਆਂ ਇਹ ਫੁੱਲ ਬਾਜੂ ਸ਼ਰਟਾਂ ਆ ਇਹ ਹਜ਼ਾਰ ਦੀਆਂ ਤਿੰਨ ਕਰਤੀਆਂ ਜੀ। ਸੋ ਜਿਹੜਾ ਹਾਫ ਬਾਜੂ ਲੈਂਦਾ ਆ ਪੰਜ ਸੌ ਰੁਪਏ ਦੀਆਂ ਦੋ ਆ ਜੀ, ਜਿਹੜੇ ਫੁੱਲ ਬਾਜੂ ਲੈਂਦੇ ਆ ਇਹਦੇ ਵਿੱਚ ਹਜ਼ਾਰ ਦੀਆਂ ਅਸੀਂ ਕਰਤੀਆਂ ਆ ਜੀ ਤਿੰਨ। ਸੋ ਇਹਦੇ ਵਿੱਚ ਵੀ ਸਾਈਜ਼ ਜਿਹੜਾ ਐਮ ਤੋਂ ਲੈ ਕੇ ਟ੍ਰਿਪਲ ਐਕਸਲ, ਫੋਰ ਐਕਸਲ ਤੱਕ ਜਿਹੜਾ ਆ ਮਿਲੂਗਾ। ਸੋ ਜਿਨ੍ਹਾਂ ਨੇ ਨਾਰਮਲ ਵੀਅਰ ਸ਼ਰਟਾਂ ਲੈਣੀਆਂ ਆ, ਸਾਡੇ ਕੋਲ ਪੰਜ ਸੌ ਦੀਆਂ ਦੋ ਵੀ ਮਿਲਣਗੀਆਂ ਜੀ ਫੁੱਲ ਬਾਜੂ। ਸੋ ਇਹਦੇ ਵਿੱਚ ਚੈੱਕ ਕਰੋ, ਪ੍ਰਿੰਟ ਬਹੁਤ ਸਾਰੇ ਆ ਜੀ। ਲਓ ਜੀ, ਲਓ ਜੀ, ਰੱਖੜੀ ਦੇ ਤਿਉਹਾਰ ਦੇ ਉੱਤੇ ਰੈਡੀਮੇਡ ਕੱਪੜਿਆਂ ਦੇ ਨਾਲ ਨਾਲ ਇਸ ਵਾਰੀ ਅਸੀਂ ਰੱਖੜੀ ਲੈ ਕੇ ਆਏ ਹਾਂ ਆਪਣੀਆਂ ਭੈਣਾਂ ਵਾਸਤੇ। ਸੋ ਜਿਨ੍ਹਾਂ ਨੇ ਸਾਡੇ ਕੋਲ ਸ਼ਾਪਿੰਗ ਕਰਨੀ ਆ, ਸੋ ਨਾਲ ਨਾਲ ਰੱਖੜੀ ਦੀ ਸ਼ਾਪਿੰਗ ਵੀ ਕਰ ਸਕਦੇ ਆ। ਸਾਡੇ ਕੋਲ ਰੱਖੜੀ ਦੀ ਸਟਾਰਟਿੰਗ ਜਿਹੜੀ ਆ ਸਿਰਫ ਪੰਜ ਰੁਪਏ ਤੋਂ ਆ ਜੀ। ਸੋ ਪੰਜ ਰੁਪਏ ਦੀ ਰੱਖੜੀ ਆ। ਸੋ ਕਿਤੇ ਪੂਰੇ ਪੰਜਾਬ ਦੇ ਵਿੱਚ ਇਹ ਰੇਟ ਨਹੀਂ ਲੱਭਣੇ। ਸੋ ਪੰਜ ਰੁਪਏ ਤੋਂ ਲੈ ਕੇ ਹਰ ਤਰ੍ਹਾਂ ਦੀ ਰੱਖੜੀ ਸਾਡੇ ਕੋਲ ਅਵੇਲੇਬਲ ਆ। ਸੋ ਜਿਨ੍ਹਾਂ ਜਿਨ੍ਹਾਂ ਨੇ ਸ਼ਾਪਿੰਗ ਕਰਨੀ ਆ, ਸਾਡੇ ਕੋਲ ਰੱਖੜੀ ਦੀ ਸ਼ਾਪਿੰਗ ਵੀ ਕਰ ਸਕਦੇ ਆ। ਸੋ ਬਹੁਤ ਸਾਰੇ ਵੱਡੇ ਆਫਰ ਜਿਹੜੇ ਰੱਖੜੀ ਦੇ ਨਾਲ ਨਾਲ ਅਸੀਂ ਰੈਡੀਮੇਡ ਦੇ ਔਰ ਰੱਖੜੀ ਦੇ ਆਫਰ ਦੇ ਰਹੇ ਆ। ਸੋ ਜਿਨ੍ਹਾਂ ਜਿਨ੍ਹਾਂ ਨੇ ਵਿਜ਼ਿਟ ਕਰਨਾ ਆ, ਜਲਦੀ ਤੋਂ ਜਲਦੀ ਵਿਜ਼ਿਟ ਕਰ ਸਕਦੇ ਆ Sonu Readymade Garments, ਤਾਲਾਬ ਰੋਡ, Dasuya. ਸੋ ਸਾਡਾ ਜਿਹੜਾ ਪੇਜ ਆ ਇੰਸਟਾ ਤੇ ਤੇ ਫੇਸਬੁੱਕ ਤੇ Sonu Readymade Garments Dasuya ਦੇ ਨਾਂ ਤੇ ਆ। ਸੋ ਸਾਨੂੰ ਜਿਹੜਾ ਬੰਦਾ ਫੋਲੋ ਕਰੂਗਾ, ਉਹਨਾਂ ਨੂੰ ਅਸੀਂ ਵੱਡੇ ਤੋਂ ਵੱਡੇ ਆਫਰ ਦਵਾਂਗੇ। ਸੋ ਉਹਨਾਂ ਵਾਸਤੇ ਅਸੀਂ ਜਿਹੜੇ ਆ ਇੱਕ ਇੱਕ ਗਿਫਟ ਰੱਖਿਆ ਹੋਇਆ ਵਾ। ਸੋ ਜਲਦੀ ਤੋਂ ਜਲਦੀ ਸਾਨੂੰ ਫੋਲੋ ਕਰੋ, ਸਬਸਕ੍ਰਾਈਬ ਕਰੋ ਤੇ ਲਾਈਕ ਕਰੋ। ਸੋ ਸਾਡਾ ਜਿਹੜਾ ਆ ਐਡਰੈਸ ਹੈਗਾ ਆ ਤਾਲਾਬ ਰੋਡ, Dasuya, ਸੋ ਸਟੇਟ ਬੈਂਕ ਦੇ ਬਿਲਕੁਲ ਨਾਲ ਦੀ ਦੁਕਾਨ ਆ। ਸੋ ਸਾਡਾ ਨੰਬਰ ਜਿਹੜਾ ਆ ਨੀਚੇ ਚੱਲ ਰਿਹਾ ਵਾ, ਸੋ ਇੱਥੇ ਕੰਟੈਕਟ ਕਰੋ। ਬਹੁਤ ਬਹੁਤ ਧੰਨਵਾਦ ਜੀ।